ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਉਹ ਤੇ ਬਹੁਤ ਵੱਡਾ ਡਿਸਕਾਊਂਟ ਔਰ ਇਹਦੇ ਤੇ ਇਹਨਾਂ ਸੂਟਾਂ ਤੇ ਲਾਸਟ ਵਾਲਾ ਡਿਸਕਾਊਂਟ ਹੋਊਗਾ, ਐਂਡ ਵਾਲਾ ਡਿਸਕਾਊਂਟ ਹੋਊਗਾ, ਇਸ ਤੋਂ ਉੱਪਰ ਨਹੀਂ ਹੈ। ਇਹ ਤਾਂ ਬਸ ਜਮੇ ਲੁੱਟ ਹੀ ਪਈ ਹੋਈ ਹੈ, ਲੁੱਟਣ ਵਾਲਾ ਕੰਮ ਹੀ ਹੈ ਅੱਜ ਤਾਂ।
ਲੱਗੇ ਮੁੱਲ 'ਚ ਚੱਲੇ ਆ।
ਲਓ ਜੀ, ਸਿਰਫ ਅਸੀਂ ਇਹਦੇ ਵਿੱਚੋਂ ਕੋਰੀਅਰ ਕੱਢ ਕੇ ਸੂਟ ਪਾ ਰਹੇ ਹਾਂ, ਕੋਰੀਅਰ ਦੇ ਪੈਸੇ ਕੱਢੇ ਆ। ਅਗਰ ਤੁਸੀਂ ਸ਼ਾਪ ਤੇ ਆ ਕੇ ਲੈ ਜਾਓਗੇ ਤਾਂ ਕੋਰੀਅਰ ਦੇ ਪੈਸੇ ਵੀ ਖਤਮ ਨੇ ਵਿੱਚੋਂ ਹੀ। ਠੀਕ ਹੈ ਜੀ। ਲਓ ਜੀ, ਆਹ ਵਾਲਾ ਸੂਟ ਹੈ, ਰਾਮਟੈਕਸ ਦੇ ਸੂਟ ਨੂੰ ਹੋਣਗੇ ਜੀ ਜ਼ਿਆਦਾਤਰ, ਕੋਈ ਕੋਈ ਵਿੱਚ ਏਕੇ ਟੈਕਸ ਦਾ ਸੂਟ ਆਊਗਾ, ਅਦਰਵਾਈਜ਼ ਸਾਰੇ ਰਾਮਟੈਕਸ ਦੇ ਸੂਟ ਹੋਣਗੇ। ਲਓ ਜੀ, ਇਹ ਰਾਮਟੈਕਸ ਦਾ ਸੂਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਠੀਕ ਹੈ ਜੀ। ਇਹ ਸੂਟ ਆਪਾਂ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਦਿੱਤਾ ਸੀ, ਅੱਜ ਤੁਹਾਨੂੰ ਇਹ ਸਾਢੇ ਛੇ ਸੌ ਦੇ ਵਿੱਚ ਮਿਲ ਰਿਹਾ। ਬਹੁਤ ਸੋਹਣਾ ਸੂਟ ਹੈ, ਗਰਮੀਆਂ 'ਚ ਪਾਉਣ ਵਾਲਾ ਬਹਿ ਬਹਿ ਕਰਦਾ ਸੂਟ ਹੈ। ਉਸ ਤੋਂ ਬਾਅਦ ਇਹ ਸਾਡੇ ਲਿਫਾਫਿਆਂ 'ਚ ਬੰਦ ਹੋ ਜਾਣੇ ਆ, ਅਗਲੇ ਸਾਲ ਹੀ ਨਿਕਲਣਗੇ, ਫਿਰ ਪੁਰਾਣੀ ਪ੍ਰਾਈਸ ਤੇ ਆ ਕੇ ਫੇਰ ਨਿਕਲ ਜਾਣਗੇ। ਠੀਕ ਹੈ ਜੀ। ਲਓ ਜੀ, ਹੁਣ ਇਹ ਗਰਮੀ ਦਾ ਐਂਡ ਹੈ, ਸੋ ਐਂਡ ਵਾਲਾ ਹੀ ਇਹ ਡਿਸਕਾਊਂਟ ਹੈ ਇਹਨਾਂ ਸੂਟਾਂ ਤੇ। ਇਹ ਸੂਟ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਮਿਲ ਜੂਗਾ, ਰਾਮਟੈਕਸ ਦੀ ਕਾਟਨ ਦਾ ਸੂਟ ਹੈ। ਲਓ, ਇਹ ਵਾਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ, ਸਿਰਾ ਸੂਟ ਹੈ ਜੀ ਜਮਾ। ਇਹ ਰਾਮਟੈਕਸ ਦੀ ਗਲੇਸ ਕਾਟਨ। ਇਹ ਲਓ, ਇਸ ਤਰ੍ਹਾਂ ਦਿਖਾਉਣੀ ਹੈ ਤੇ ਕਲਰ ਵੀ ਬਹੁਤ ਸੋਹਣਾ। ਆ ਲਓ, ਘੇਰਾ ਦੇਖ ਲਓ ਇਹਦਾ, ਘੇਰਾ ਕਾਫੀ ਹੋਊਗਾ, ਤੇਈ ਸਾਢੇ ਤੇਈ ਘੇਰਾ ਹੋਊਗਾ ਜੀ ਇਹਦਾ। ਹੁਣ ਮੈਂ ਅੰਦਾਜ਼ੇ ਦੇ ਨਾਲ ਹੀ ਦੱਸ ਰਹੀ ਹਾਂ ਤੁਹਾਨੂੰ। ਤੇ ਨਾਲ ਇਹਦੇ ਬਾਜੂ ਤੇ ਤੁਹਾਨੂੰ ਇਹ ਵਾਲਾ ਕਟ ਵਰਕ ਮਿਲੂਗਾ, ਵਰਕ ਪਲੱਸ ਕਟ ਵਰਕ, ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ। ਪਹਿਲਾਂ ਇਹ ਸੂਟ ਤੁਹਾਨੂੰ ਮਿਲਿਆ ਸੀਗਾ ਬਾਰਾਂ ਸੌ ਪੰਜਾਹ ਚ, ਅੱਜ ਤੁਹਾਨੂੰ ਲਾਸਟ ਵਾਲਾ ਡਿਸਕਾਊਂਟ ਮਿਲ ਰਿਹਾ ਇੱਕ ਹਜ਼ਾਰ ਪੰਜਾਹ ਚ। ਇਸ ਤੋਂ ਉੱਪਰ ਨਹੀਂ ਹੋ ਸਕਦਾ ਕਿਉਂਕਿ ਇਹ ਸੂਟ ਹੀ ਇੰਨਾ ਸੋਹਣਾ ਹੈ। ਤੇ ਇਹਦੇ ਚੋਂ ਸਿਰਫ ਅਸੀਂ ਸ਼ਿਪਿੰਗ ਕੱਢ ਕੇ ਪਾ ਰਹੇ ਹਾਂ। ਲਓ, ਇਹ ਵਾਲਾ ਇਹਦੇ ਨਾਲ ਸਲਵਾਰ ਦਾ ਪੀਸ ਰਹੂਗਾ, ਮੋਬਿਸ਼ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਕਲਰ ਵੀ ਬਹੁਤ ਸੋਹਣਾ ਹੈ ਔਰ ਪ੍ਰਿੰਟ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ। ਤੇ ਹੁਣ ਤਾਂ ਤੁਸੀਂ ਫਟਾਫਟ ਚੱਕਣ ਦੀ ਕਰੋ ਇਹਨੂੰ। ਸਰਦਾਰੀ ਸੂਟ ਹੈ ਜਮਾ, ਐਨ ਸਰਦਾਰੀ ਕਲਰ ਹੈ। ਲਓ ਜੀ, ਅਗਲਾ ਸੂਟ ਦੇਖੋ। ਹੁਣ ਇਹ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲ ਰਹੇ ਨੇ। ਬਿਨਾਂ ਅਸੀਂ ਬਿਨਾਂ ਕੱਟ ਵਰਕ ਤੋਂ ਵੀ ਸਾਢੇ ਸੱਤ ਸੌ ਦਿੱਤੇ ਸੀ ਤੇ ਅੱਜ ਇਹ ਕੱਟ ਵਰਕ ਦੇ ਨਾਲ ਵੀ ਤੁਹਾਡੇ ਕੋਲੇ ਸਾਢੇ ਸੱਤ ਸੌ ਚ ਆ ਰਹੇ ਨੇ। ਕੱਟ ਵਰਕ ਦੇਖੋ, ਚੌਵੀ ਪੱਚੀ ਘੇਰਾ ਬਣ ਕੇ ਰੈਡੀ ਹੋ ਜਾਊਗਾ ਤੁਹਾਡਾ ਇਹਦਾ। ਇਸ ਤਰੀਕੇ ਨਾਲ ਇਹਦਾ ਕੱਟ ਵਰਕ ਹੋਇਆ, ਕੱਟ ਵਰਕ ਤਿੰਨ ਤਿੰਨ ਲਾਈਨਾਂ ਹੋਈਆਂ ਹੋਈਆਂ ਨੇ, ਬਹੁਤ ਸੋਹਣਾ। ਪਲੱਸ ਬਾਜੂ ਤੇ ਵੀ ਤੁਹਾਨੂੰ ਕੱਟ ਵਰਕ ਮਿਲੂਗਾ ਔਰ ਰਾਮਟੈਕਸ ਦੀ ਕਾਟਨ ਮਿਲੂਗੀ, ਇਹ ਵਾਲੀ ਮਿਲੂਗੀ ਇਹਦੇ ਨਾਲ ਸਲਵਾਰ। ਬਹੁਤ ਸੂਟ ਇਹਦੇ ਨਾਲ ਚਲੇ ਗਏ ਆਪਣੇ। ਇਹ ਸਿੰਗਲ ਪੀਸ ਹੈ ਬਸ ਸਾਡੇ ਕੋਲੇ ਹੁਣ, ਇਸ ਤੋਂ ਬਾਅਦ ਸਾਡੇ ਕੋਲੇ ਇਹਦੇ ਨਾਲ ਦਾ ਕਲਰ ਦਾ ਸੂਟ ਨਹੀਂ ਹੈਗਾ ਕੋਈ। ਠੀਕ ਹੈ, ਇਹ ਸਿੰਗਲ ਕਲਰ ਦਾ ਸੂਟ ਰਹਿ ਗਿਆ ਹੁਣ ਇਸ ਪ੍ਰਿੰਟ ਦੇ ਵਿੱਚ। ਸਾਢੇ ਸੱਤ ਸੌ ਦੇ ਵਿੱਚ ਆ ਰਿਹਾ ਤੁਹਾਡੇ ਕੋਲੇ ਕੱਟ ਵਰਕ ਦੇ ਨਾਲ।
ਲਓ ਜੀ, ਅਗਲਾ ਦੇਖੋ, ਇਹ ਸੂਟ ਵੀ ਬਹੁਤ ਪਿਆਰਾ ਸੂਟ ਹੈ। ਸ਼ੰਕਰ ਬ੍ਰਾਂਡ ਦੇ ਸੂਟ ਨੇ ਜੀ ਇਹ, ਬਹੁਤ ਵਧੀਆ ਬ੍ਰਾਂਡ ਆ ਔਰ ਪਿਓਰ ਕਾਟਨ ਆਊਗੀ ਤੁਹਾਡੇ ਕੋਲੇ। ਲਓ, ਕਲਰ ਬਹੁਤ ਸੋਹਣਾ, ਪ੍ਰਿੰਟ ਬਹੁਤ ਸੋਹਣਾ, ਨੈਗੇਟਿਵ ਪ੍ਰਿੰਟ ਦੀ ਸਲਵਾਰ।
ਕਢਾਈ ਬਹੁਤ ਸੋਹਣੀ।
ਹੂੰ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਠੀਕ ਹੈ ਜੀ, ਆਹ ਦੇਖੋ ਤੁਸੀਂ, ਇਹਦੇ ਤੇ ਜਿਹੜਾ ਵਰਕ ਹੋਇਆ ਹੋਇਆ ਨਾ, ਵਰਕ ਪਲੱਸ ਕੱਟ ਵਰਕ, ਤੇਈ ਤੱਕ ਹੋਊਗਾ ਇਹ, ਬਹੁਤ ਸੋਹਣਾ ਲੱਗਦਾ ਇਹ। ਲਓ ਜੀ, ਇਹ ਸੂਟ ਤੁਹਾਨੂੰ ਮਿਲ ਜੂਗਾ ਸੱਤ ਸੌ 'ਚ, ਠੀਕ ਹੈ, ਸੱਤ ਸੌ ਦੇ ਵਿੱਚ ਆ ਜਾਊਗਾ ਤੁਹਾਡੇ ਕੋਲ। ਅਗਲਾ ਦੇਖ ਲਓ, ਇਹਦਾ ਕਲਰ ਦਾ ਹੀ ਫਰਕ ਹੈ, ਇਹ ਵੀ ਸੱਤ ਸੌ ਚ ਆਊਗਾ। ਇਹਦਾ ਵੀ ਉਦਾਂ ਹੀ ਵਰਕ ਹੋਇਆ ਹੋਇਆ ਜਿਵੇਂ ਤੁਸੀਂ ਪੁਰਾਣੇ ਦਾ ਦੇਖਿਆ ਸੀ। ਘੇਰਾ ਆਈਡੀਏ ਨਾਲ ਹੀ ਤੁਹਾਨੂੰ ਮੈਂ ਦੱਸ ਦਿੰਨੀ ਆ, ਮੈਨੂੰ ਥੋੜਾ ਜਿਹਾ ਅੰਦਾਜ਼ਾ ਹੈਗਾ ਕਿ ਇਹਦਾ ਤੇਈ ਕੁ ਘੇਰਾ ਬਣ ਕੇ ਰੈਡੀ ਹੋਊ। ਫਿਰ ਵੀ ਮੈਂ ਇੱਕ ਵਾਰ ਨਾਪ ਦਿੰਨੀ ਆ, ਨਾਲੇ ਮੇਰਾ ਅੰਦਾਜ਼ਾ ਪਤਾ ਲੱਗ ਜੂਗਾ ਸਹੀ ਹੈ ਕਿ ਗਲਤ ਹੈ। ਲਓ ਜੀ, ਸਹੀ ਸੀ ਜਮਾਂ, ਤੇਈ ਘੇਰਾ ਬਣ ਕੇ ਰੈਡੀ ਹੋਊਗਾ ਇਹਦਾ। ਬਹੁਤ ਸੋਹਣਾ ਪ੍ਰਿੰਟ ਤੇ ਬਹੁਤ ਸੋਹਣਾ ਸੂਟ ਹੈ ਤੇ ਬਾਜੂ ਤੇ ਵੀ ਉਦਾਂ ਹੀ। ਇੱਕ ਨਾ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਮੈਨੂੰ ਕਈ ਭੈਣਾਂ ਦਾ ਇਸ ਤਰ੍ਹਾਂ ਨਾ ਉਹ ਫੋਟੋ ਪਾ ਦਿੰਦੀਆਂ ਨੇ ਜਦੋਂ ਉਹਨਾਂ ਕੋਲੇ ਸੂਟ ਜਾਂਦਾ ਵੀ ਇਹ ਫਟਿਆ ਹੋਇਆ ਸੂਟ। ਇਹ ਫਟਿਆ ਹੋਇਆ ਨਹੀਂ ਹੈਗਾ ਜੀ, ਇੱਥੋਂ ਇਹ ਅਸੀਂ ਬਾਂਹ ਦੀ ਕਟਿੰਗ ਕਰਾਈ ਹੈ, ਇੱਥੋਂ ਕੱਟ ਵਰਕ ਕਰਾਇਆ ਹੋਇਆ। ਜੇ ਅਸੀਂ ਇੱਥੋਂ ਕਟਿੰਗ ਨਹੀਂ ਕਰਾਉਂਦੇ ਫਿਰ ਤੁਹਾਡੇ ਕੋਲੇ ਇਦਾਂ ਹੀ ਵਰਕ ਆਊਗਾ। ਤੇ ਹੁਣ ਤੁਹਾਡੇ ਕੋਲੇ ਅਸੀਂ ਕੱਟ ਵਰਕ ਕਰਕੇ ਭੇਜ ਰਹੇ ਹਾਂ, ਤੁਹਾਡੇ ਟੇਲਰ ਨੂੰ ਪਤਾ ਸਾਰਾ। ਇਹ ਫਟਿਆ ਹੋਇਆ ਨਹੀਂ ਹੁੰਦਾ ਸੂਟ, ਇਹ ਕੱਟ ਕਢਾਏ ਹੁੰਦੇ ਨੇ ਇੱਥੋਂ, ਠੀਕ ਹੈ, ਤਾਂ ਕਰਕੇ ਕਟਿੰਗ ਕਰਾਈ ਹੋਈ ਹੈ। ਤੇ ਆਹ ਲਓ ਜੀ, ਇਹਦੇ ਨਾਲ ਇਹ ਨੈਗੇਟਿਵ ਪ੍ਰਿੰਟ ਦੀ ਸਲਵਾਰ ਰਹੂਗੀ। ਸਿੰਗਲ ਸਿੰਗਲ ਪੀਸ ਰਹਿ ਗਏ ਜੀ, ਸੱਤ ਸੌ ਦੇ ਵਿੱਚ ਆ ਜਾਊਗਾ। ਲਓ, ਅਗਲਾ ਸੂਟ ਦੇਖ ਲਓ, ਇਹ ਵੀ ਰਾਮਟੈਕਸ ਦੀ ਗਲੇਸ ਕਾਟਨ ਆ, ਬੜਾ ਹੀ ਪਿਆਰਾ ਜਿਹਾ ਸੂਟ ਹੈ। ਇਹ ਸਾਢੇ ਸੱਤ ਸੌ ਚ ਆਊਗਾ, ਸਾਢੇ ਸੱਤ ਸੌ ਚ ਇਹ ਬਿਨਾਂ ਕੱਟ ਵਰਕ ਤੋਂ ਮਿਲਿਆ ਸੀ ਤੁਹਾਨੂੰ। ਤੇ ਇਹਦਾ ਵੀ ਮੈਨੂੰ ਲੱਗਦਾ ਇਹ ਕੱਟ ਵਰਕ ਘੇਰਾ ਦੇਖ ਹੀ ਲਓ ਇੱਕ ਵਾਰੀ ਤੁਸੀਂ, ਅੰਦਾਜ਼ਾ ਜਿਹਾ ਹੋ ਜਾਊਗਾ, ਫਿਰ ਮੈਨੂੰ ਬਾਅਦ ਚ ਦੱਸਣਾ ਪੈਂਦਾ। ਤੇਈ ਘੇਰਾ ਜੀ ਇਹਦਾ ਵੀ, ਇਹ ਤੇਈ ਘੇਰੇ ਦਾ ਸੂਟ ਹੈ ਤੇ ਇਹਦੇ ਨਾਲ ਆਹ ਵਾਲੀ ਸਲਵਾਰ ਹੈ। ਬਾਜੂ ਤੇ ਕੱਟ ਵਰਕ ਹੈ plus double double cut work ਹੈ ਜਿਹੜਾ ਉਹ ਤੁਹਾਨੂੰ ਘੇਰੇ ਤੇ ਮਿਲੂਗਾ, ਠੀਕ ਹੈ। ਪੀਚ ਕਲਰ ਦੀ ਸਲਵਾਰ ਦੇ ਨਾਲ ਆਊਗਾ, ਸਾਢੇ ਸੱਤ ਸੌ ਦੇ ਵਿੱਚ ਸੂਟ ਆ ਜਾਊਗਾ। ਇਹ ਬਿਨਾਂ ਕੱਟ ਵਰਕ ਤੋਂ ਹੈ ਮੇਰਾ ਖਿਆਲ ਹੈ, ਹਾਂ ਇਹ ਬਿਨਾਂ ਕੱਟ ਵਰਕ ਤੋਂ ਸੂਟ ਹੈਗਾ, ਇਹ ਸਾਢੇ ਛੇ ਸੌ ਦੇ ਵਿੱਚ ਮਿਲ ਜੂਗਾ।
ਇਹ ਦੋ ਸੂਟ।
ਚੈੱਕ ਦੀ ਸਲਵਾਰ ਹੈ, ਨਹੀਂ ਸਲਵਾਰਾਂ ਵਾਲਾ ਕੱਪੜਾ ਜ਼ਿਆਦਾ ਹੈ, ਆਹ ਤਾਂ ਇੱਕੋ ਹੀ ਹੈ, ਸਿੰਗਲ ਸੂਟ ਹੈ। ਇਹ ਵਾਲੀ ਸ਼ਰਟ ਤੇ ਇਹ ਵਾਲੀ ਇਹਦੇ ਨਾਲ ਚੈੱਕ ਦੀ ਸਲਵਾਰ, ਰਾਮਟੈਕਸ ਦਾ ਹੀ ਸੂਟ ਹੈ ਤੇ ਸਾਢੇ ਛੇ ਸੌ 'ਚ। ਲਓ ਜੀ, ਅਗਲਾ ਦੇਖ ਲਓ, ਬਹੁਤ ਸੋਹਣਾ ਸੂਟ ਹੈ, ਸਿੰਗਲ ਪੀਸ ਰਹਿ ਗਿਆ ਸਾਡੇ ਕੋਲੇ। ਲਓ, ਸਲਵਾਰ ਵੀ ਦੇਖ ਲਓ, ਬੜਾ ਜ਼ਿਆਦਾ ਸੋਹਣਾ ਸੂਟ ਹੈ।
ਸੂਟ ਬਹੁਤ ਸੋਹਣਾ ਹੈ। ਗਰਕਰ ਮੇਰੇ ਕੋਲ ਹੈਗਾ ਇਹਦੇ ਨਾਲ ਦਾ।
ਬੀਬੀ ਕਹਿੰਦੀ ਮੇਰੇ ਕੋਲ ਇਹ ਵਾਲਾ ਕਲਰ ਹੈਗਾ ਤੇ ਇਹੀ ਘੇਰੇ ਦਾ ਸੂਟ ਹੈ ਜੀ ਇਹ। ਬੀਬੀ ਕੋਲੇ ਹੈਗਾ ਇਹ ਵਾਲਾ ਕਲਰ, ਅਦਰਵਾਈਜ਼ ਬੀਬੀ ਨੇ ਉਹ ਕਰ ਲੈਣਾ ਸੀ। ਆਹ ਲਓ ਦੇਖੋ ਤੁਸੀਂ, ਬੜਾ ਜ਼ਿਆਦਾ ਪਿਆਰਾ ਸੂਟ ਹੈ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਅੱਜ ਤੁਹਾਨੂੰ ਮਿਲ ਰਿਹਾ ਸਾਢੇ ਸੱਤ ਸੌ 'ਚ, ਸ਼ਿਪਿੰਗ ਫ੍ਰੀ, ਸਾਢੇ ਸੱਤ ਸੌ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲ। ਇਹ ਵੀ ਇਕੱਲਾ ਹੀ ਸੂਟ ਹੈ ਹੁਣ ਸਾਡੇ ਕੋਲ, ਤੇ ਆਹ ਵੀ ਇਕੱਲਾ ਹੀ ਹੈ, ਬਹੁਤ ਨਿਕਲ ਗਏ ਇਹਦੇ ਨਾਲ ਦੇ ਸੂਟ, ਇਹ ਸਿੰਗਲ ਹੀ ਰਹਿ ਗਏ ਜੀ ਹੁਣ ਇਹ ਸਿੰਗਲ ਸਿੰਗਲ। ਇਹ ਟੈਕਸ ਦਾ ਸੂਟ ਹੈ, ਠੀਕ ਹੈ। ਆਹ ਵਾਲਾ ਇਹਦਾ ਘੇਰਾ, ਘੇਰਾ ਮੈਨੂੰ ਲੱਗਦਾ ਇਹਦਾ ਸ਼ਾਇਦ ਇੱਕੀ ਹੋਵੇ, ਫਿਰ ਵੀ ਮੈਂ ਨਾਪ ਦਿੰਨੀ ਆ।
ਇੱਕੀ ਘੇਰਾ ਜੀ ਇਹ, ਇੱਕੀ ਘੇਰੇ ਦੇ ਵਿੱਚ ਬਣ ਕੇ ਰੈਡੀ ਹੋਊਗਾ। ਬਾਜੂ ਤੇ ਵੀ ਇਸ ਤਰ੍ਹਾਂ ਦਾ ਹੀ ਤੁਹਾਨੂੰ ਕੱਟ ਵਰਕ ਮਿਲੂਗਾ ਵਾਲਾ, ਤੇ ਘੇਰੇ ਤੇ ਵੀ ਇਹ ਵਾਲਾ ਕੱਟ ਵਰਕ ਮਿਲੂਗਾ। ਬਹੁਤ ਸੋਹਣਾ ਕੱਟ ਵਰਕ ਹੈ ਜੀ ਇਹ। ਸੱਤ ਸੌ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲ, ਆਲ ਓਵਰ ਸੂਟ ਹੈ ਇਹ, ਇਹ ਮੈਚਿੰਗ 'ਚ ਨਹੀਂ ਹੈਗਾ। ਅਗਲਾ ਦੇਖ ਲਓ। ਲਓ ਜੀ, ਆ ਵੀ ਬਹੁਤ ਸੋਹਣਾ ਸੂਟ ਹੈ, ਰਾਮਟੈਕਸ ਦਾ ਸੂਟ ਹੈ। ਵਰਕ ਦੇਖੋ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਇਹਦੇ ਤੇ ਹੋਇਆ ਹੋਇਆ, ਬਹੁਤ ਜ਼ਿਆਦਾ।
ਕਢਾਈ ਵਰਕ ਬਹੁਤ ਸੋਹਣਾ।
ਲਓ, ਤੇਈ ਘੇਰੇ ਦਾ ਸੂਟ, ਆਹ ਵਾਲੀਆਂ ਦੀਆਂ ਬਾਜੂ ਤੇ ਇਹ ਵਾਲੀ ਸਲਵਾਰ। ਇਹ ਵੀ ਇਕੱਲਾ ਹੀ ਪੀਸ ਹੈ ਇਸ ਵਰਕ ਦੇ ਵਿੱਚ, ਸਾਢੇ ਸੱਤ ਸੌ ਚ ਮਿਲ ਜੂਗਾ। ਲਓ ਜੀ, ਅਗਲਾ ਦੇਖੋ, ਇਹਦੇ ਚ ਆਪਣੇ ਕੋਲੇ ਤਿੰਨ ਪੀਸ ਪਏ ਨੇ ਜੀ। ਲਓ, ਆਹ ਵਾਲੇ ਕਲਰ ਚ ਮਸਟਰਡ ਕਲਰ, ਇਹਦਾ ਤਾਂ ਮੈਨੂੰ ਲੱਗਦਾ ਪੱਚੀ ਘੇਰਾ ਹੋ ਸਕਦਾ, ਕਾਫੀ ਲੱਗ ਰਿਹਾ ਮੈਨੂੰ ਘੇਰਾ।
ਹਮ ਚਲੋ,
ਨਹੀਂ ਜੀ, ਤੇਈ ਘੇਰਾ ਹੀ ਹੈ। ਬਾਜੂ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਵੇ ਔਰ ਘੇਰੇ ਤੇ ਦੇਖੋ, ਠੀਕ ਹੈ। ਤੇ ਇਹ ਵਾਲੀ ਇਹਦੇ ਨਾਲ ਸਲਵਾਰ ਹੈ। ਲਓ, ਸਾਢੇ ਸੱਤ ਸੌ ਚ ਮਿਲ ਜੂਗਾ। ਹੁਣ ਲਾਸਟ ਵਾਲਾ ਡਿਸਕਾਊਂਟ ਹੈ ਤੁਹਾਡਾ, ਔਰ ਹੈਵੀ ਡਿਸਕਾਊਂਟ ਹੈ ਜੀ, ਇਸ ਤੋਂ ਬਾਅਦ ਕੋਈ ਡਿਸਕਾਊਂਟ ਨਹੀਂ ਹੋਊਗਾ ਇਹਦੇ ਤੇ ਹੁਣ। ਲਓ, ਆਹ ਵਾਲਾ ਦੇਖੋ ਤੁਸੀਂ, ਇਹ ਵੀ ਸਾਢੇ ਸੱਤ ਸੌ ਚ ਆਊਗਾ। ਤੇਈ ਘੇਰੇ ਦਾ ਸੂਟ ਹੈ, ਬੜਾ ਪਿਆਰਾ ਜਿਹਾ ਕੱਟ ਵਰਕ, ਬਹੁਤ ਜ਼ਿਆਦਾ ਸੋਹਣਾ ਕੱਟ ਵਰਕ ਹੈ ਜੀ ਇਹ।
ਬਹੁਤ ਸੋਹਣਾ ਪਿਆ।
ਹੂੰ ਬਹੁਤ ਸੋਹਣਾ ਵਰਕ ਹੈ, ਫਰੰਟ ਤੇ ਹੈ ਤੇ ਬਾਜੂ ਤੇ ਹੈ, ਠੀਕ ਹੈ ਜੀ। ਆਹ ਲਓ, ਇਹਦੀ ਇਹ ਸਲਵਾਰ ਹੈ, ਸਾਢੇ ਸੱਤ ਸੌ। ਇਹ ਵਾਲਾ ਸੂਟ ਵੀ ਤੁਹਾਨੂੰ ਸਾਢੇ ਸੱਤ ਸੌ ਚ ਮਿਲੂਗਾ। ਤੇਈ ਘੇਰੇ ਦਾ ਸੂਟ ਹੋਊਗਾ, ਬਾਜੂ ਤੇ ਔਰ ਫਰੰਟ ਤੇ ਤੁਹਾਨੂੰ ਇਸ ਤਰ੍ਹਾਂ ਕਰਕੇ ਕੱਟ ਵਰਕ ਮਿਲੂਗਾ ਇਦਾਂ ਦਾ। ਆਹ ਲਓ, ਡਬਲ ਡਬਲ ਸਾਢੇ ਸੱਤ ਸੌ ਦੇ ਵਿੱਚ ਆਊਗਾ, ਰਾਮਟੈਕਸ ਦੀ ਗਲੇਸ ਕਾਟਨ ਆ। ਆ ਲਓ, ਇਹਦੇ ਵਿੱਚ ਤੁਹਾਨੂੰ ਇਹ ਵੀ ਸੂਟ ਸਾਢੇ ਸੱਤ ਸੌ ਦੇ ਵਿੱਚ ਮਿਲੂਗਾ। ਇਹਦੇ ਵਿੱਚ ਤੁਹਾਨੂੰ ਇਦਾਂ ਦਾ ਕੱਟ ਵਰਕ ਮਿਲੂਗਾ। ਇਹ ਪੱਚੀ ਘੇਰੇ ਦਾ ਸੂਟ ਹੋਊਗਾ ਜੀ ਇਹ, ਚਾਰ ਚਾਰ ਲਾਈਨਾਂ ਕੱਟ ਵਰਕ ਦੀਆਂ ਬਾਜੂ ਤੇ ਵੀ ਔਰ ਫਰੰਟ ਤੇ ਵੀ। ਸਾਢੇ ਸੱਤ ਸੌ ਚ ਆ ਜਾਊਗਾ। ਇੱਕ ਸੂਟ ਇਹਦੇ ਨਾਲ ਦਾ ਹੋਰ ਹੈ, ਇਹ ਦੋ ਸੂਟ ਨੇ ਜੀ, ਦੋ ਭੈਣਾਂ ਵੀ ਲੈ ਸਕਦੀਆਂ ਨੇ। ਸਾਢੇ ਸੱਤ ਸੌ ਚ, ਮਸਟਰਡ ਕਲਰ, ਯੈਲੋ ਨਹੀਂ ਆ, ਮਸਟਰਡ ਕਲਰ। ਆ ਲਓ, ਇਹ ਵੀ ਬਹੁਤ ਪਿਆਰਾ ਹੈ, ਇਹ ਵਰਕ ਹੀ ਬੜਾ ਸੋਹਣਾ ਹੈ।
ਉਹ ਵੀ ਕਢਾਈ ਬਹੁਤ ਸੋਹਣੀ।
ਹੂੰ ਆ ਲਓ। ਲਓ ਜੀ, ਤੇਈ ਘੇਰੇ ਦਾ ਸੂਟ ਹੈ, ਸਾਢੇ ਸੱਤ ਸੌ ਚ ਆ ਜਾਊਗਾ। ਵਰਕ ਬੜਾ ਜ਼ਿਆਦਾ ਸੋਹਣਾ ਹੈ, ਠੀਕ ਹੈ। ਬਾਜੂ ਤੇ ਵੀ ਹੋਇਆ ਹੋਇਆ ਔਰ ਫਰੰਟ ਤੇ ਵੀ ਹੈ। ਇਹ ਲਓ ਜੀ, ਨੈਕਸਟ ਦੇਖੋ, ਇਹ ਸੱਤ ਸੌ ਦੇ ਵਿੱਚ ਮਿਲ ਜੂਗਾ। ਬੜਾ ਸਾਰਾ ਕੱਟ ਵਰਕ ਹੋਇਆ ਹੋਇਆ ਬੈਕ ਫਰੰਟ ਤੇ, ਸਾਢੇ ਸੱਤ ਸੌ ਚ ਮਿਲੂਗਾ ਜੀ, ਕਿਉਂਕਿ ਇਹਦੇ ਬੈਕ ਤੇ ਵੀ ਹੈ, ਫਰੰਟ ਫਰੰਟ ਨਹੀਂ ਹੈ, ਬਾਜੂ ਵੀ ਹੈ। ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਚ ਮਿਲੂਗਾ, ਆਲ ਓਵਰ ਦੇ ਵਿੱਚ ਸੂਟ ਹੈ।
ਲਓ ਨੈਕਸਟ ਦੇਖੋ, ਇਹ ਵੀ ਆਲ ਓਵਰ ਦੇ ਵਿੱਚ ਸੂਟ ਹੈ, ਏਕੇ ਟੈਕਸ ਦਾ ਸੂਟ ਹੈ। ਇਹ ਮੇਰੇ ਖਿਆਲ ਇੱਕੀ ਘੇਰੇ ਦਾ ਸੂਟ ਹੈ, ਬਾਜੂ ਤੇ ਵਰਕ ਹੈ ਔਰ ਫਰੰਟ ਤੇ ਵਰਕ ਹੈ। ਇੱਕੀ ਘੇਰਾ ਬਣੂਗਾ ਜੀ, ਸੱਤ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਬਹੁਤ ਹੈ।
ਹੂੰ।
ਲਓ ਜੀ, ਆ ਵੀ ਦਿਖਾ ਦਿੰਨੀ ਹੈ, ਬਿਨਾਂ ਕੱਟ ਵਰਕ ਤੋਂ ਵੀ ਦੇਖ ਸਕਦੇ ਹੋ ਤੁਸੀਂ। ਇਹ ਇਹ ਵਾਲੇ ਸੂਟ ਆ ਜਿਹੜੇ ਬਿਨਾਂ ਕੱਟ ਵਰਕ ਤੋਂ ਹੈ, ਇਹ ਵੀ ਸਿੰਗਲ ਸਿੰਗਲ ਪੀਸ ਬਚੇ ਹੋਏ ਨੇ ਹੁਣ। ਗ੍ਰੀਨ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਸੂਟ ਹੈ। ਇਹ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ ਜੀ, ਇਸ ਤੋਂ ਘੱਟ ਮਿਲ ਨਹੀਂ ਸਕਦਾ ਇਹ, ਕਿਉਂਕਿ ਅਲੱਗ-ਅਲੱਗ ਹੁੰਦੇ ਨੇ ਇਹਨਾਂ ਦੇ ਰੇਟ ਵੀ। ਤੇ ਇਹ ਵਾਲਾ ਸੂਟ ਆ ਜਿਹੜਾ, ਇਹ ਵੀ ਬਹੁਤ ਸੋਹਣਾ, ਪ੍ਰਿੰਟ ਵੀ ਬੜਾ ਸੋਹਣਾ, ਇਹ ਵੀ ਸਾਢੇ ਅੱਠ ਸੌ 'ਚ ਮਿਲੂਗਾ। ਤੇ ਇਹ ਵਾਲਾ ਸੂਟ ਆ ਜਿਹੜਾ, ਇਹ ਵੀ ਸਾਢੇ ਅੱਠ ਸੌ 'ਚ ਹੀ ਮਿਲੂਗਾ। ਅਨੀਅਨ ਸ਼ੇਡ ਆ ਲਓ, ਬੜਾ ਪਿਆਰਾ ਸ਼ੇਡ ਹੈ, ਸਾਢੇ ਅੱਠ ਸੌ 'ਚ। ਠੀਕ ਹੈ ਜੀ। ਤੇ ਆਹ ਵਾਲਾ ਵੀ ਦੇਖ ਲਓ, ਵੈਸੇ ਮੈਂ ਕੱਲ੍ਹ ਲਾਈਵ 'ਚ ਦਿਖਾਇਆ ਸੀ, ਤੁਸੀਂ ਅੱਜ ਫੇਰ ਦੇਖ ਲਓ। ਬੜਾ ਪਿਆਰਾ ਸੂਟ ਹੈ ਜੀ ਇਹ, ਜੂਟ ਕਾਟਨ ਹੈ, ਇਹ ਬੜੀ ਸੋਹਣੀ ਹੈ। ਆਹ ਲਓ, ਇਹ ਆਲ ਓਵਰ ਨਹੀਂ ਹੈਗਾ, ਮੈਂ ਲਾਈਵ ਦੇ ਵਿੱਚ ਨਾ ਮੈਂ ਆਲ ਓਵਰ ਹੀ ਦਿਖਾਤਾ, ਮੈਨੂੰ ਲੱਗਦਾ ਮੈਂ ਧਿਆਨ ਹੀ ਨਹੀਂ ਕੀਤਾ। ਆਹ ਲਓ, ਇਹਦੀ ਮੈਚਿੰਗ ਦੇ ਵਿੱਚ ਸਲਵਾਰ ਹੈ। ਸਲਵਾਰ ਤਾਂ ਹੈਗੀ ਹੈ, ਸਲਵਾਰ ਜੂਟ ਕਾਟਨ 'ਚ ਨਹੀਂ ਹੈਗੀ, ਸਲਵਾਰ ਕਾਟਨ ਹੈ, ਸੌਫਟ ਜੀ ਕਾਟਨ ਹੈ।
ਆ ਪ੍ਰਿੰਟ ਵੀ ਹੈ।
ਹਾਂ, ਪ੍ਰਿੰਟ ਜਿਹਾ ਔਰ ਬਿਨਾਂ ਲਾਈਨਿੰਗ ਤੋਂ, ਜ਼ੈਡ ਬਲੈਕ ਹੈਗੀ ਸਲਵਾਰ, ਬਲੈਕ ਹੈ, ਵਧੀਆ ਬਲੈਕ ਹੈ, ਜਾਣੀ ਇਹ ਜ਼ੈਡ ਬਲੈਕ ਵੀ ਨਹੀਂ। ਤੇ ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ ਤੇ ਸ਼ਰਟ ਤੇ ਲਾਈਨਿੰਗ ਲਾਉਣੀ ਪਊਗੀ। ਇਹ ਥੋੜਾ ਜੂਟ ਕਾਟਨ ਤੇ ਨਾ ਲਾਉਣੀ ਪੈਂਦੀ ਹੈ, ਚੈੱਕ ਚੈੱਕ ਜਿਹਾ ਹੁੰਦਾ। ਨੇੜੇ ਕਰਕੇ ਦਿਖਾਈ ਵੀ, ਆ ਦੇਖੋ ਤੁਸੀਂ, ਠੀਕ ਹੈ। ਪਰ ਸੂਟ ਬੜਾ ਸਰਦਾਰੀ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਹ ਸਾਢੇ ਬਾਰਾਂ ਸੌ ਦੇ ਵਿੱਚ ਮਿਲੂਗਾ ਸੂਟ। ਤੇ ਜਦੋਂ ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਲਿਆ ਔਰ ਡਿਜ਼ਾਈਨਿੰਗ ਕਰਕੇ ਸੂਟ ਬਣਾਇਆ, ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋਣਾ ਸੂਟ ਇਹ। ਇਹ ਸਾਢੇ ਬਾਰਾਂ ਸੌ 'ਚ ਮਿਲੂਗਾ। ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ ਜੀ। ਇਹ ਸੂਟ ਹੈਗਾ ਵਰਕ ਵਾਲਾ, ਕਾਟਨ ਬੜੀ ਸੋਹਣੀ ਹੈ, ਗੀਜ਼ਾ ਕਾਟਨ ਦੇ ਵਿੱਚ ਸੂਟ ਆ। ਪਹਿਲਾਂ ਤਾਂ ਇਹਦੀਆਂ ਬਾਜੂ ਤੇ ਵਰਕ ਦੇਖੋ ਤੁਸੀਂ, ਅਲੱਗ ਲਾਇਆ ਹੋਇਆ। ਇਹ ਗੀਜ਼ਾ ਕਾਟਨ ਦਾ ਸੂਟ ਹੈ, ਪ੍ਰੀਮੀਅਮ ਕਾਟਨ। ਹਾਂ ਲਓ, ਬੜਾ ਹੀ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ। ਹਾਂ ਲਓ, ਠੀਕ ਹੈ, ਬਹੁਤ ਸੋਹਣਾ, ਵਿੱਚ ਵਿੱਚ ਜਰੀ ਵੀ ਯੂਜ਼ ਕੀਤੀ ਵੀ ਹੈ। ਤੇ ਕਾਟਨ ਦਾ ਤਾਂ ਕਹਿਣਾ ਹੀ ਕੀ ਹੈ, ਬਹੁਤ ਸੋਹਣੀ ਕਾਟਨ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ ਇਹ। ਤੇ ਅਗਲਾ ਜਿਹੜਾ ਹੈਗਾ ਇਹਦਾ, ਇਹ ਇਹ ਕੱਪੜਾ ਹੈਗਾ ਡਬਲ ਪਣੇ ਦਾ, ਠੀਕ ਹੈ, ਇਸ ਕਰਕੇ ਕੱਪੜਾ ਜਿਹੜਾ ਉਹ ਤੁਹਾਨੂੰ ਮਿਲੂਗਾ। ਆਹ ਸ਼ਰਟ ਦੇਖੋ, ਬਾਜੂ ਅਲੱਗ ਲਾਈਆਂ ਹੋਈਆਂ ਨੇ। ਇਹ ਸ਼ਰਟ ਦਾ ਘੇਰਾ ਹੈ, ਘੇਰੇ ਦਾ ਡਿਜ਼ਾਈਨ ਦੇਖੋ ਪਹਿਲਾਂ ਤੁਸੀਂ, ਲਓ ਡਿਜ਼ਾਈਨਿੰਗ ਦੇਖੋ, ਫਿਰ ਮੈਂ ਤੁਹਾਨੂੰ ਘੇਰਾ ਨਾਪ ਕੇ ਦਿੰਨੀ ਹਾਂ। ਤੇ ਚੌਕ ਦੇਖੋ ਇਹਦੇ, ਕੱਟ ਵਰਕ ਹੀ ਬੜਾ ਸੋਹਣਾ ਹੋਇਆ ਵਾ ਜੀ ਇਹਦੇ ਤੇ। ਮੈਂ ਨਾ ਹੁਣ ਤੁਹਾਨੂੰ ਇਹਦਾ ਘੇਰਾ ਨਾਪ ਕੇ ਦਿੰਨੀ ਹਾਂ। ਘੇਰਾ ਇਹਦਾ ਸਾਢੇ ਕੁ ਵੀਹ ਹੈ, ਸਾਢੇ ਵੀਹ ਤੋਂ ਇੱਕ ਪੁਆਇੰਟ ਉੱਪਰ ਹੈ, ਬਸ ਇੰਨਾ ਘੇਰਾ ਜੀ ਇਹਦਾ। ਬਹੁਤ ਸੋਹਣਾ ਸੂਟ ਹੈ। ਤੇ ਬਾਜੂ ਮੈਂ ਤੁਹਾਨੂੰ ਦਿਖਾਈ ਦਿੱਤੀ ਆ। ਤੇ ਇਹ ਨਾ ਸੂਟ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕਿੰਨਾ ਕੱਪੜਾ ਹੋਊਗਾ। ਕਿੰਨਾ ਸੀਗਾ? ਤਿੰਨ ਮੀਟਰ।
ਨਹੀਂ।
ਹਾਂ, ਖੜ ਜਾ ਇੱਕ ਮਿੰਟ, ਹੁਣੇ ਦੱਸ ਦਿੰਨੀ ਆ ਜੀ ਮੈਂ ਤੁਹਾਨੂੰ।
ਇਹ ਹੈਗਾ ਟੋਟਲ ਨਹੀਂ ਨਹੀਂ, ਇਹ ਤਾਂ ਢਾਈ ਮੀਟਰ ਹੈ।
ਤਿੰਨ ਮੀਟਰ ਬਣ ਗਿਆ।
ਤੇ ਆਹ ਬਾਜੂ ਹੈ ਜਿਹੜੀ, ਇਹ ਅਲੱਗ ਹੈ।
ਹੂੰ।
ਬਾਜੂ ਆਪਣੀ ਲਾਈ ਹੋਈ ਇਹ ਅਲੱਗ ਹੈ। ਦੇਖੋ, ਬਾਜੂ ਤੁਹਾਡੀ ਰੈਡੀ ਹੈ ਤੇ ਉਸ ਤੋਂ ਬਾਅਦ ਤੁਹਾਡੀ ਆਹ ਸ਼ਰਟ ਰੈਡੀ ਹੈ। ਸ਼ਰਟ ਦੀ ਮੈਂ ਲੈਂਥ ਵੀ ਦੱਸਦਾ ਪਹਿਲਾਂ, ਫਿਰ ਦੱਸਦੀ ਹਾਂ ਤੁਹਾਨੂੰ। ਸ਼ਰਟ ਦੀ ਲੈਂਥ ਹੈਗੀ ਹੈ ਜਿਹੜੀ, ਜਿੰਨਾ ਭੈਣਾਂ ਨੂੰ ਆਪ ਸਟਿਚਿੰਗ ਆਉਂਦੀ ਹੈ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਕਿਸ ਤਰ੍ਹਾਂ ਬਣੂਗਾ। ਤੇ ਇਹ ਹੈਗੀ ਹੈ ਇਹਦੀ ਲੈਂਥ। ਲਓ ਜੀ, ਲੈਂਥ ਇਹਦੀ ਬਣੂਗੀ ਤੁਹਾਡੀ ਸਾਢੇ ਇਕਤਾਲੀ, ਸਾਢੇ ਇਕਤਾਲੀ ਰੈਡੀ ਹੋਊਗੀ।
ਸਾਢੇ
ਵਰਕ ਸਾਢੇ ਇਕਤਾਲੀ ਤੱਕ ਹੋਇਆ, ਕਟਿੰਗ ਕੀਤੀ ਹੋਈ ਹੈ ਨਾ। ਸਾਢੇ ਇਕਤਾਲੀ ਇਹਦੀ ਲੈਂਥ ਹੈ ਤੇ ਘੇਰਾ ਸੀਗਾ ਸਾਢੇ ਵੀਹ ਤੇ ਆਹ ਬਾਜੂ ਹੈ। ਐ ਲਾ ਲਓ ਵੀ ਸ਼ਰਟ ਤਾਂ ਤੁਹਾਡੀ ਬਣੀ ਪਈ ਹੈ, ਆਹ ਡਬਲ ਹੈ ਕੱਪੜਾ, ਠੀਕ ਹੈ। ਸ਼ਰਟ ਤਾਂ ਤੁਹਾਡੀ ਇੱਥੋਂ ਲੈ ਕੇ ਇੰਨੀ ਬਣੀ ਪਈ ਹੈ। ਆਹ ਕੱਪੜਾ ਜਿਹੜਾ ਇਹ ਤੁਹਾਡੀ ਸਲਵਾਰ ਦਾ ਕੱਪੜਾ ਹੈ ਔਰ ਇਹ ਡਬਲ ਹੈ। ਹੁਣ ਦੇਖੋ, ਤੁਸੀਂ ਪਲਾਜ਼ੋ ਬਣਾ ਸਕਦੇ ਹੋ ਜਾਂ ਸਲਵਾਰ, ਡੇਢ ਗਜ ਪਣੇ ਦਾ ਸੂਟ, ਠੀਕ ਹੈ।
ਹੂੰ। ਹੂੰ।
ਸਵਾ ਕੁ ਮੀਟਰ ਕੱਪੜਾ ਜਿਹੜਾ ਤੁਹਾਨੂੰ ਉੱਪਰ ਮਿਲ ਰਿਹਾ ਸ਼ਰਟ ਤੋਂ।
ਸ਼ਰਟ ਤੋਂ ਉੱਪਰ?
ਹਾਂ, ਸ਼ਰਟ ਤੋਂ ਉੱਪਰ
ਸਵਾ
ਨਾ ਡੇਢ ਮੀਟਰ ਹੈ।
ਡੇਢ ਹੀ ਹੋਇਆ ਪਿਆ, ਡੇਢ ਹੈ।
ਸ਼ਰਟ ਤੋਂ ਉੱਪਰ ਤੁਹਾਨੂੰ ਡੇਢ ਕੁ ਮੀਟਰ ਮਿਲ ਰਿਹਾ, ਡੇਢ ਮੀਟਰ।
ਹਾਂ,
ਡੇਢ ਮੀਟਰ ਦੇ ਵਿੱਚ ਡਬਲ ਪਣੇ ਦੀ ਸਲਵਾਰ ਵਧੀਆ ਬਣ ਜੂਗੀ ਤੁਹਾਡੀ।
ਬਣ ਸਕਦੀ ਆ।
ਹੂੰ, ਵਧੀਆ ਬਣ ਜੂਗੀ ਜੀ, ਕਿਉਂਕਿ ਬਾਜੂ ਆਪਣੀਆਂ ਅਲੱਗ ਲਾਈਆਂ ਪਈਆਂ ਨੇ ਤੇ ਸ਼ਰਟ ਤਾਂ ਇੱਥੋਂ ਤੱਕ ਰੈਡੀ ਹੋ ਜਾਣੀ। ਉਸ ਤੋਂ ਬਾਅਦ ਤੁਹਾਡੀ ਆਹ ਸਾਰੀ ਸਲਵਾਰ ਰਹੇਗੀ।
ਹੂੰ ਹੂੰ।
ਇਹ ਸਾਢੇ ਸਤਾਰਾਂ ਸੌ ਦਾ ਸੂਟ ਹੈ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਇਹ ਵੀ ਡਿਸਕਾਊਂਟ ਕਰਕੇ ਆ ਰਿਹਾ, ਅਦਰਵਾਈਜ਼ ਨਹੀਂ। ਇੱਕ ਇਹਦਾ ਕੱਪੜਾ ਥੋੜਾ ਜਿਹਾ ਘੱਟ ਹੈ। ਸੂਟ ਜਿਹਦਾ ਬਣਦਾ ਉਹ ਲੈ ਸਕਦੇ ਹੋ ਸਾਢੇ ਸਤਾਰਾਂ ਸੌ 'ਚ, ਅਦਰਵਾਈਜ਼ ਇਹ ਵਾਲਾ ਵਰਕ ਹੈ ਜਿਹੜਾ ਉਹ ਇੰਨਾ ਸਸਤੇ 'ਚ ਤੁਹਾਨੂੰ ਨਹੀਂ ਮਿਲ ਸਕਦਾ। ਜੇ ਕੱਪੜਾ ਵਗੈਰਾ ਪੂਰਾ ਹੋਵੇ ਤਾਂ ਦੋ ਹਜ਼ਾਰ ਤੋਂ ਉੱਪਰ ਜਾਊਗਾ ਇਹਦਾ ਰੇਟ ਫਿਰ।
ਬਸ।
ਹਾਂ, ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।